ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿੱਧੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਸੂਈਆਂ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਕਿਰਪਾ ਜੀ ਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਕੋਈ ਲਿਖਦਾ ਸਕਰੀਨ ਤੇ।
ਠੀਕ ਹੈ ਜੀ।
ਹਾਂਜੀ
ਤੇ ਆਪਣੇ ਕੋਲ ਹੈਗੀਆਂ ਤਿੰਨ ਅੱਜ ਹਨਾ?
ਹਾਂਜੀ, ਤਿੰਨ ਜੀ। ਆ ਵੀ ਵੱਛੀ ਸੂਈ ਜੇ, ਆ ਵੀ ਸੂਈ ਆ, ਉਹ ਗੱਭਣ ਆ।
ਅੱਛਾ, ਤੇ ਇੱਕ ਗੱਭਣ ਹੈ। ਪਹਿਲਾਂ ਸੂਈਆਂ ਵਿਖਾ ਦਈਏ।
ਸੂਈਆਂ ਵਿਖਾ ਦਿਓ ਹਰਪ੍ਰੀਤ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨਾਲ ਹਰਪ੍ਰੀਤ ਜੀ ਵੇਖ ਲਓ, ਵੀਹ ਪੰਜੀ ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ
ਦੁੱਧ ਹਰਵੀਰ ਕੋ ਨੌ ਕਿਲੋ।
ਨੌ ਲੀਟਰ ਹੈ।
ਹਾਂਜੀ।
ਬਾਕੀ ਇਹ ਆ ਵੀ ਜੇ ਇੱਧਰ ਥੋੜੀ ਸਥਿਤੀ ਜੇ ਪੂਰੀ ਅਜੇ ਸੈੱਟ ਨਹੀਂ ਹੋਇਆ ਕੰਮ।
ਉਹ ਵੇਖ ਲਓ, ਤੂੜੀਆਂ ਤਾੜੀਆਂ ਪੈਣ ਡੀਆਂ ਵਾ, ਉਹਨੇ ਵੀ ਤੂੜੀ ਵੇਖ ਲਓ, ਕਾਲੀਆਂ ਤੂੜੀਆਂ ਹੋਈਆਂ ਜੀ।
ਤੂੜੀ ਵੀ ਜਿਹੜੀ ਆ ਕਾਲੀ ਜੀ ਹੋਈ ਆ, ਤੂੜੀ ਵੀ ਨਹੀਂ ਚਿੱਟੀ, ਕਾਲੀ ਤੂੜੀ ਆ।
ਬਹੁਤਾ ਹੀ ਪਾਣੀ ਪੂਣੀ ਆਇਆ, ਫਿਰ ਫੁਰ ਗਿਆ ਪਾਣੀ ਸਾਰੇ।
ਤੇ ਪਰਾਲੀ ਪਰੂਲੀ ਵੀ ਨਹੀਂ ਏਡੀ ਇੱਧਰ ਦੀ ਪਾਉਣ ਵਾਲੀ, ਉਹ ਵੀ ਸਾਰੀ ਖਰਾਬ ਹੋ ਗਈ ਹਨਾ।
ਹੈ ਨਹੀਂ, ਪਰਾਲੀ ਵੀ ਸਾਰੀ ਖਰਾਬ ਹੋ ਗਈ ਜੀ। ਹਾਂਜੀ, ਤੂੜੀ ਰਹਿ ਗਈ ਆ।
ਹੂੰ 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 ਹਾਂਜੀ ਹਾਂਜੀ।
ਤੁਹਾਨੂੰ ਪਤਾ ਤੂੜੀ ਤੇ ਹੁਣ ਡੰਗਰਾਂ ਕੀ ਦੇਣਾ ਹੈ। ਬਾਕੀ ਜਦੋਂ ਸਟਾਲਾ ਤੁਰੂਗਾ ਫਿਰ ਤੇ ਡੰਗਰਾਂ ਦੁੱਧ ਤੇ ਆ ਜਾਣਾ।
ਹੁਣ ਜਦੋਂ ਸਟਾਲਾ ਤੁਰਿਆ ਫੇਰ ਇੱਧਰੋਂ ਕੰਮ ਥੋੜਾ ਸੈੱਟ ਹੋਣਾ ਵਾ।
ਹਾਂਜੀ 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 ਹਾਂਜੀ
ਇਹ ਆ ਵੀ ਇਹ ਇਹ ਵਾਧਾ ਵਾ ਵੀ ਇੱਧਰ ਦਾ ਜਿਹੜਾ ਪਸ਼ੂ ਕਿਤੇ ਚੰਗੀ ਜਗ੍ਹਾ ਤੇ ਜਾਂਦਾ ਤੇ ਉਹ ਦੁੱਧੋਂ ਵੱਧ ਸਕਦਾ।
ਹਾਂਜੀ, ਦੁੱਧੋਂ ਵਧੂਗਾ ਘੱਟੋ ਘੱਟ ਵੀ ਇੱਧਰ ਦਾ ਪਸ਼ੂ ਜੇ ਜਾਊਗਾ ਚੰਗੀ ਜਗ੍ਹਾ, ਤਿੰਨ ਚਾਰ ਕਿਲੋ ਦੀ ਟਾਪ ਮਾਰੂਗਾ ਹਰਪ੍ਰੀਤ ਜੀ। ਹਾਂਜੀ
ਹਾਂਜੀ ਹਾਂਜੀ, ਕਿਉਂਕਿ ਇੱਧਰ ਨਾ ਤੇ ਖਾਣ ਪੀਣ ਨੂੰ ਸਹੀ ਤਰ੍ਹਾਂ ਵਾ ਤੇ ਇੱਕ ਵੈਸੇ ਹੀ ਉਤਰਾ ਹੀ ਪੱਠਿਆਂ ਪੁੱਠਿਆਂ ਦਾ ਫਰਕ ਹੈ।
ਹਾਂਜੀ ਹਾਂਜੀ ਹਾਂਜੀ। ਪੱਠਿਆਂ ਪੁੱਠਿਆਂ ਦੀ ਬੜੀ ਤੰਗੀ ਹੈ, ਤੁਹਾਨੂੰ ਪਤਾ ਡੰਗਰ ਹੁੰਦਾ ਹੀ ਪੱਠੇ ਦਾ ਹੈ।
ਹਾਂਜੀ ਹਾਂਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਅੱਜ ਲੈ ਕਿੰਨਾ ਹੁਣ ਪੱਕਾ ਦੁੱਧ ਦੱਸਿਆ ਇਹਦੇ ਕੋਲ?
ਨੌ ਕਿਲੋ, ਨੌ ਕਿਲੋ ਹਰਪ੍ਰੀਤ ਜੀ।
ਅੱਛਾ, ਨੌ ਲੀਟਰ ਦੁੱਧ ਹੁਣ ਹੈਗਾ ਜਿਹੜਾ ਇਹਦੇ ਕੋਲ। ਕਿੰਨਾ ਬਾਕੀ ਸਾਂਭਣ ਵਾਲੀਆਂ ਵਾ ਗਾਵਾਂ, ਸਾਂਭ ਕੇ ਦੁੱਧੋਂ ਵੱਧ ਵੀ ਸਕਦੀਆਂ। ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਚਲੋ ਜਿੱਦਾਂ ਮਰਜ਼ੀ ਆ, ਦੁੱਧ ਇਹਦੇ ਥੱਲੇ ਹੁੰਦਾ ਹਾਂ ਬਾਰਾਂ ਕਿਲੋ, ਵੈੜ ਵੀ ਤੁਹਾਨੂੰ ਪਤਾ ਦੁੱਧ ਕਰਨ ਵਾਲੀ ਆ, ਬਾਕੀ ਪੱਠਿਆਂ ਪੁੱਠਿਆਂ ਦੀ ਤੰਗੀ ਥੋੜੀ ਹੈ ਜੀ।
ਹਾਂਜੀ,
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਦੇ ਦਈਏ ਅਠਾਈ ਹਜ਼ਾਰ ਦੀ।
ਅਠਾਈ ਦੀ ਥੋੜਾ ਪਤਾ ਹੋਰ ਮਨ ਕਰਦੀ ਹੈ।
ਹਾਂਜੀ। ਉਹਦਾ ਵੈੜ ਤੇ ਹਰਪ੍ਰੀਤ ਜੀ ਤੀਹ ਦੀ ਭਾਵੇਂ ਵੇਚ ਦਿੰਦੇ, ਪਰ ਤੁਹਾਨੂੰ ਪਤਾ ਹੁਣ ਥੋੜਾ ਜਿਹਾ ਪੱਠਿਆਂ ਪੁੱਠਿਆਂ ਤੰਗੀ ਇੱਧਰ। ਤੁਸੀਂ ਕਰਾ ਲਓ ਮਾਨ ਜੋ ਕਰਾਉਣਾ ਜੀ।
ਹਾਂਜੀ, ਆਪ ਹੀ ਕਰ ਦੋ, ਦੋ ਹਜ਼ਾਰ ਛੱਡ ਦਈਏ।
ਧੱਕਾ ਨਾ ਹੋ ਜਾਊਗਾ।
ਨਹੀਂ, ਧੱਕਾ ਨਹੀਂ ਹੁੰਦਾ।
ਛੇ ਹਜ਼ਾਰ ਰੁਪਏ ਤੁਸੀਂ ਕਹਿ ਤਾਂ ਦੇ ਦਾਂਗੇ, ਛੱਬੀ ਹਜ਼ਾਰ ਦੀ ਰੁਪਏ ਦੇਵਾਂਗੇ ਕੋਈ ਨਹੀਂ।
ਛੱਬੀ ਹਜ਼ਾਰ ਦੀ ਦੇ ਦਈਏ। ਠੀਕ ਹੈ ਜੀ।
ਬਾਕੀ ਇੱਥੇ ਕੋਈ ਤਸੱਲੀ ਕਰਕੇ ਖੜੇ ਵੀਰ ਵੈੜ ਦਾ ਕੋਈ।
ਤੇ ਆ ਚੰਗੀ ਜੰਮੀ ਪਲੀ ਜੇ।
ਇਹ ਹਰਪ੍ਰੀਤ ਜੀ ਸ਼ਾਹੀ ਹਾਲ ਜੀ, ਬਾਕੀ ਠੰਡੀ ਧੀਰੀ ਆ, ਕੋਈ ਪਰਵਾਹ ਨਹੀਂ ਇਹਨੂੰ।
ਅੱਛਾ,
ਮਗਰ ਇਹਦੇ ਵੱਛਾ ਜੇ, ਇਹਨੂੰ ਵੀ ਸੂਈ ਨੂੰ ਤੇ ਪੰਦਰਾਂ ਵੀਹ ਦਿਨ ਹੋ ਗਏ ਹਰਪ੍ਰੀਤ ਜੀ ਆ ਵੇਖੋ।
ਕਿੰਨਾ ਚਿਰ ਹੋ ਗਿਆ ਨਾ ਸੂਈ ਨੂੰ?
ਹਾਂਜੀ, ਬਾਕੀ ਥਾਣ ਥੁਣ ਵਿਖਾਓ ਇਹਦਾ।
ਠੀਕ ਹੈ, ਪੱਕਾ ਆ ਬੱਚਾ, ਵੱਧ ਵੀ ਹੋ ਸਕਦੇ। ਤੇ ਇੱਕ ਥਣ ਨਹੀਂ ਚੱਲਦਾ ਇਹਦਾ?
ਇੱਕ ਥਾਣ ਹੈ ਵੀ ਤਿੱਲੜ ਜੇ ਇੱਧਰਲੇ ਥਾਂ ਦੀ।
ਬੈਣੀ ਵਾਲ ਦਾ ਅਗਲਾ ਥਣ ਨਹੀਂ ਚੱਲਦਾ, ਜਿਵੇਂ ਅੰਦਰੋਂ ਹੀ ਬੰਦ ਆ।
ਹਾਂਜੀ, ਜਮਾਂਦਰੂ ਹੀ ਤਿੱਲੜ ਆ। ਹਾਂਜੀ, ਤਿੰਨ ਥਾਂ ਚੱਲਦੇ ਹਰਪ੍ਰੀਤ ਜੀ।
ਤੇ ਤਿੰਨ ਥਣ ਜਿਹੜੇ ਚੱਲਦੇ ਨੇ।
ਬਾਕੀ ਚਵਾ ਪਸਮਾ ਬੜਾ ਬਹੁਤਾ ਹੀ ਚੰਗਾ।
ਤੇ ਦੁੱਧ
ਦੁੱਧ ਹਰਪ੍ਰੀਤ ਭਾਵੇਂ ਨੌ ਕਿਲੋ ਕਹਿੰਦੀ, ਅੱਠ ਕਿਲੋ ਪੱਕਾ ਹੋਊਗਾ ਦੁੱਧ ਹਰਪ੍ਰੀਤ, ਬਹੁਤਾ ਹੀ ਸੰਘਣਾ, ਛੇ ਫੈਂਟ ਦਾ ਦੁੱਧ ਆ।
ਤੇ ਦੁੱਧ ਮੱਝਾਂ ਵਰਗਾ ਹਨਾ। ਤੋਰੋ ਫਿਰ ਇੱਕ ਵਾਰੀ। ਉਤਰਾ ਠੰਡੀ ਧੀਰੀ ਆ।
ਠੰਡੀ ਠੰਡੀ ਹਰਪ੍ਰੀਤ ਜੀ, ਨਾ ਕੋਈ ਵੰਗਾ ਨਾ ਕੋਈ ਪਹਾੜਾ, ਉਦਾਂ ਹੀ ਹਰਪ੍ਰੀਤ ਜੀ ਬਹਿ ਜਾਓ, ਬਹੁਤੀ ਠੰਡੀ।
ਅੱਛਾ,
ਦੇਖੋ ਜੀ ਵੈੜ ਆ ਦੂਜਾ ਸੂਆ।
ਬਾਕੀ ਇਹ ਆ ਵੀ ਉਤਰਾ ਚਲੋ ਸੋਹਣੀ ਆ, ਚੰਗੀ ਜੰਮੀ ਪਲੀ ਆ। ਬਾਕੀ ਚਲੋ ਜੋ ਕੁਦਰਤੀ ਹੋਇਆ ਵਾ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੇ, ਜੇ ਤੇ ਹੁੰਦੀ ਚੌਵਾਂ ਥਣਾਂ 'ਚ ਵੈੜ ਫਿਰ ਤੇ ਵੇਚਦੀ ਸੀ ਪੈਂਤਾਲੀ ਹਜ਼ਾਰ ਦੀ।
ਹਾਂਜੀ। ਅੱਛਾ।
ਹੁਣ ਹਰਪ੍ਰੀਤ ਜੀ ਮੁੱਲ ਤੁਹਾਨੂੰ ਪਤਾ ਆਪਣਾ ਜਾਇਜ਼ ਹੀ ਹੁੰਦਾ, ਦੇ ਦਈਏ ਅਠਾਰਾਂ ਹਜ਼ਾਰ ਦੀ।
ਹਾਂਜੀ। ਅਠਾਰਾਂ ਦੀ ਕੋਈ ਹਜ਼ਾਰ ਹੋਰ ਛੱਡ ਦਈਏ,
ਹੋਰ ਛਡਾ ਲਓ ਹਰਪ੍ਰੀਤ ਜੀ,
ਸੋਲਾਂ ਦੀ।
ਸੋਲਾਂ ਹਜ਼ਾਰ ਰੁਪਏ ਜਾਣ ਦਾ, ਸਾਢੇ ਪੰਦਰਾਂ ਹਜ਼ਾਰ ਦੀ ਹਰਪ੍ਰੀਤ ਦੇ ਦਾਂਗੇ, ਸਾਢੇ ਪੰਦਰਾਂ ਹੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਇਹ ਆ ਵੀ ਚਲੋ ਸਾਰੀਆਂ ਸਾਰਾ ਸਿਆਲ ਇਹਨੇ ਦੁੱਧ ਵਧੀਆ ਚਵਾਈ ਜਾਣਾ ਵਾ।
ਮੈਂ ਨਾ ਕੋਈ ਪਰਵਾਹ ਨਹੀਂ, ਸਟਾਲਿਆਂ ਜਾ ਕੇ ਹਰਪ੍ਰੀਤ ਜੀ ਨੇ ਦੁੱਧ ਦਸ ਕਿਲੋ ਗਿਆਰਾਂ ਕਿਲੋ ਕਰੀ ਜਾਣਾ, ਬਹੁਤੀ ਚੰਗੀ ਆ ਤੇ ਕੋਈ ਪਰਵਾਹ ਨਹੀਂ।
ਤੇ ਬਾਕੀ ਜੰਮੀ ਪਲੀ ਚੰਗੀ ਆ ਪੂਰੀ। ਠੀਕ ਹੈ ਜੀ। ਤੇ ਆਹ ਜਿਹੜੀ ਗੱਭਣ ਆ ਗਈ ਹਨਾ, ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ।
ਆਹ ਗੱਭਣ ਹਰਪ੍ਰੀਤ ਜੀ ਵੱਛੀ, ਨਿੱਕੇ ਨਿੱਕੇ ਸਿੰਗ ਜੀ, ਥੱਲੇ ਵੇਖੋ ਕੀ ਕਮਾਲਾਂ ਪਾਈਆਂ ਜੀ।
ਤੋਰੋ ਹਾਂ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਦੁੱਧ ਇਹ ਵੀ ਦਸ ਗਿਆਰਾਂ ਕਿਲੋ ਚਵਾਈ ਜਾਊਗੀ। ਬਾਕੀ ਤੁਹਾਨੂੰ ਪਤਾ ਪੱਠਿਆਂ ਪੁੱਠਿਆਂ ਥੋੜੀ ਤੰਗੀ, ਦਸ ਕਿਲੋ ਤੋਂ ਨਹੀਂ ਮਰਦੀ ਹਰਪ੍ਰੀਤ ਜੀ।
ਠੀਕ ਹੈ,
ਫਿਰ ਹੈ ਠੰਡੀ ਤੇਰੀ ਹਰਪ੍ਰੀਤ, ਜਿੱਧਰ ਦੀ ਮਰਜ਼ੀ ਬਈ ਜਾਵੇ। ਇੱਧਰ ਵਿਖਾਓ ਥਣ ਥੁਣ ਲੱਗ ਲਿਆ ਕੇ ਇੱਧਰ, ਬਹੁਤ ਹੀ ਠੰਡੀ ਜੀ, ਇਹਨੂੰ ਜਿੱਧਰੋਂ ਦੀ ਮਰਜ਼ੀ ਬਈ ਜਾਓ, ਕਿਤੇ ਇਹ ਥੋੜੀ ਨੇ ਛੜ ਮਾਰ ਦੇਣੀ।
ਠੀਕ ਹੈ ਜੀ, ਠੀਕ ਹੈ।
ਵੇਖੋ ਬਹੁਤ ਹੀ ਠੰਡੀ ਵਛੀ
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਹਰਪ੍ਰੀਤ ਜੀ। ਜਿੱਦਾਂ ਮਰਜ਼ੀ ਆ, ਥੋੜਾ ਜਿਹਾ ਵਛੀ ਰਾਜੀ ਹੁੰਦੀ ਨਾ ਫਿਰ ਵਛੀ ਭਾਵੇਂ ਤੀਹ ਦੀ ਵੇਚ ਦਿੰਦੇ।
ਹਾਂਜੀ ਹਾਂਜੀ।
ਹੁਣ ਮੁੱਲ ਇਹਦਾ ਬਾਈ ਆ, ਵੀਹ ਦੀ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ।
ਹਾਂ, ਆਪਾਂ ਰੇਟ ਪਾਉਣੇ ਨਿੱਕੇ ਨਿੱਕੇ, ਹਜ਼ਾਰ ਦੋ ਹਜ਼ਾਰ ਵਾਲਾ ਕੰਮ ਕਰਨਾ, ਇਹ ਨਹੀਂ ਵੀ ਐਵੇਂ ਬੰਨ ਕੇ ਬੈਠੇ ਰਹੀਏ, ਤੁਹਾਨੂੰ ਪਤਾ ਵੀਡੀਓ ਪਾਈ ਦੀ ਆ। ਹਾਂਜੀ,
ਹਾਂਜੀ ਹਾਂਜੀ। ਇਹ ਆ ਵੀ ਆਈ ਚਲਾਈ ਹੋਈ ਜਾਵੇ।
ਆਈ ਚਲਾਈ ਹਜ਼ਾਰ ਵੀਹ ਹਜ਼ਾਰ ਦੋ ਹਜ਼ਾਰ ਵਾਲਾ ਕੰਮ ਆਪਣਾ। ਬਾਈ ਕਰਾ ਲਓ, ਇਹ ਚੋਂ ਵੀ ਮਾਣ ਤੁਸੀਂ ਜਿਹੜਾ ਕਰਾਉਣਾ।
ਤੇ ਬਾਕੀ ਗੱਬਣ ਤਿਆਰ ਆ ਉਤਰਾ, ਕੋਈ ਹਜ਼ਾਰ ਛੱਡ ਦਈਏ,
ਉੱਨੀ ਹਜ਼ਾਰ ਦੀ ਰੁਪਏ ਦੇਵਾਂਗੇ।
ਉੱਨੀ ਹਜ਼ਾਰ ਦੀ ਦੇ ਦਈਏ ਹਨਾ।
ਹਾਂਜੀ, ਤੁਸੀਂ ਕਹਿਤਾ। ਵੇਖੋ ਥਣ ਥੁਣ ਕਿੱਡਾ ਚੰਗਾ ਇਹਦੇ, ਵੇਖੋ ਠੰਡੀ ਧੀਰੀ, ਬਹੁਤ ਹੀ ਠੰਡੀ।
ਤੇ ਉਤਰਾ ਵੀ ਠੰਡੀ ਧੀਰੀ ਆ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਪਾਸ ਕਰਕੇ ਤੇ ਆਪਣੀ ਸਮਝਣ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਤਸੱਲੀ ਕਰਕੇ ਖੜੇ ਆ ਤੁਸੀਂ।